ਸ਼ਹਿਰ ਦੇ ਮੇਨ ਚੌਂਕ ਦੇ ਵਿੱਚ ਇੱਕ ਬੁੱਢਾ ਦੁਕਾਨਦਾਰ ਕਰਿਆਨੇ ਦੀ ਦੁਕਾਨ ਕਰਦਾ ਸੀ। ਮੈਂ ਇੱਕ ਦਿਨ ਸੌਦਾ ਲੈਣ ਗਿਆ ਤਾਂ ਮੇਰੀ ਨਜ਼ਰ ਉਹਦੇ ਉੱਤੇ ਪਈ। ਪਹਿਲਾਂ ਮੈਂ ਉਹਨੂੰ ਧਿਆਨ ਨਾਲ ਦੇਖਦਾ ਰਿਹਾ ਤਾਂ ਮੈਂ ਇੱਕੋ ਦਮ, ਮੈਨੂੰ ਪਤਾ ਨਹੀਂ ਲੱਗਾ ਮੈਂ ਕਦੋਂ ਉਹਦੇ ਵੱਲ ਨੂੰ ਵਧਿਆ ਅਤੇ ਜਾ ਕੇ ਉਸ ਨੂੰ ਮੈਂ ਕਹਿਣ ਲੱਗਾ ਕਿ
ਅਸਲਾਮ ਵਾਲੇਕੁਮ ਚਾਚਾ ਜਾਨ। ਚਾਚਾ ਜਾਨ, ਮੈਨੂੰ ਕੁਝ ਸੌਦਾ ਚਾਹੀਦਾ ਸੀ, ਮੈਨੂੰ ਠੀਕ ਭਾਅ ਦੇ ਦਿਆ ਜੇ। ਮੈਂ ਕਈ ਜਗ੍ਹਾ ਟਰਾਈ ਮਾਰ ਕੇ ਆਇਆ, ਮੈਂ ਫਿਰ ਅੱਜ ਪਹਿਲੀ ਵਾਰ ਤੁਹਾਡੇ ਕੋਲ ਆਇਆ, ਮੈਨੂੰ ਨਾਰਾਜ਼ ਨਾ ਕਰਿਆ ਜੇ। ਵਾਲੇਕੁਮ ਸਲਾਮ ਬੇਟਾ। ਬੇਟਾ, ਇਸ ਬਾਜ਼ਾਰ 'ਚ ਸਭ ਤੋਂ ਸਸਤਾ ਭਾਅ ਮੇਰੀ ਦੁਕਾਨ 'ਤੇ ਹੀ ਤੇ ਸਭ ਤੋਂ ਵਧੀਆ ਸੌਦਾ ਵੀ। ਇਹ ਭਾਵੇਂ ਅਜਮਾ ਲਈਂ, ਮੈਂ ਝੂਠ ਨਹੀਂ ਬੋਲਦਾ। ਮੈਂ ਉਸ ਪਰਵਰਦਗਾਰ ਦੀ ਰਜ਼ਾ 'ਚ ਰਹਿਣ ਵਾਲਾ ਇਨਸਾਨ ਹਾਂ, ਮੈਂ ਝੂਠ ਨਹੀਂ ਬੋਲਦਾ। ਕੀ ਗੱਲ ਚਾਚਾ ਜਾਨ, ਤੁਹਾਨੂੰ ਪੈਸੇ ਦੀ ਕੋਈ ਲੋੜ ਨਹੀਂ? ਇੱਥੇ ਤੇ ਸਾਰੇ ਪੈਸੇ ਮਗਰ ਭੱਜਦੇ ਨੇ। ਕੀ ਗੱਲ, ਤੁਹਾਨੂੰ ਨਹੀਂ ਲੋੜ? ਬੇਟਾ, ਮੇਰੀਆਂ ਲੋੜਾਂ ਉਸ ਪਰਵਰਦਗਾਰ ਨੇ ਹੀ ਖਤਮ ਕਰ ਦਿੱਤੀਆਂ ਨੇ। ਮੇਰੀ ਬੇਗਮ ਫੌਤ ਹੋ ਗਈ ਹੈ, ਮੇਰੇ ਕੋਲ ਔਲਾਦ ਨਹੀਂ ਹੈ, ਤੇ ਮੈਂ ਕਿਹਦੇ ਲਈ ਕਮਾਉਣਾ ਹੈ?
ਇਸ ਤੋਂ ਬਾਅਦ ਮੈਂ ਅਕਸਰ ਹੀ ਚਾਚਾ ਜਾਨ ਜੀ ਦੀ ਦੁਕਾਨ ਤੋਂ ਹੀ ਸੌਦਾ ਲੈਣ ਲੱਗ ਪਿਆ ਅਤੇ ਮੇਰੀ ਮੁਲਾਕਾਤ ਉਹਨਾਂ ਨਾਲ ਹੁੰਦੀ ਰਹਿੰਦੀ। ਉਹ ਮੈਨੂੰ ਅਕਸਰ ਕਹਿੰਦੇ ਕਿ ਮੈਂ ਹੱਜ ਜਾਣਾ ਚਾਹੁੰਦਾ ਹਾਂ। ਮੈਂ ਇੱਕ ਵਾਰ ਉਹਨਾਂ ਤੋਂ ਉਹਨਾਂ ਦਾ ਪਾਸਪੋਰਟ ਲੈ ਲਿਆ ਅਤੇ ਵੀਜ਼ਾ ਹੱਜ ਵਾਸਤੇ ਲਵਾ ਦਿੱਤਾ ਅਤੇ ਅਸਾਂ ਨੇ ਇਕੱਠਿਆਂ ਹੀ ਹੱਜ ਜਾਣਾ ਸੀ ਅਤੇ ਮੈਂ ਤਿਆਰ ਹੋ ਕੇ ਉਸ ਦਿਨ ਪਹੁੰਚ ਗਿਆ।
ਚਾਚਾ ਜਾਨ, ਹੱਜ ਨਹੀਂ ਜੇ ਜਾਣਾ? ਬੈਗ ਕਿੱਥੇ ਜੇ ਤੁਹਾਡਾ? ਅੱਜ ਤੇ ਮੁਬਾਰਕ ਦਿਨ ਏ, ਅੱਜ ਆਪਾਂ ਹੱਜ ਚੱਲੇ ਆਂ। ਚਲੋ ਚਾਚਾ ਜਾਨ, ਹੱਜ ਨਹੀਂ ਜੇ ਜਾਣਾ? ਬੇਟਾ, ਮੈਂ ਹੱਜ ਜਾਣ ਲਈ ਤਿਆਰ ਹੋਇਆ ਸਾਂ, ਪਰ ਮੈਂ ਸੋਚਣ ਲੱਗਾ ਕਿ ਜਦੋਂ ਮੈਂ ਹੱਜ ਚਲਾ ਜਾਵਾਂਗਾ ਤਾਂ ਉਸ ਤੋਂ ਬਾਅਦ ਮੈਂ ਜਿਵਾਂਗਾ ਕਿਵੇਂ? ਮੇਰੇ ਕੋਲ ਕੋਈ ਮੇਰਾ ਪਰਿਵਾਰ ਨਹੀਂ, ਮੇਰੇ ਕੋਲ ਮੇਰੀ ਬੇਗਮ ਨਹੀਂ, ਮੇਰੇ ਕੋਲ ਮੇਰੇ ਭਾਈ ਨਹੀਂ, ਮੇਰੇ ਕੋਲ ਮੇਰਾ ਕੁਛ ਨਹੀਂ। ਮੈਂ ਸਿਰਫ ਇਸੇ ਆਸ 'ਤੇ ਜਿਉਂਦਾ ਕਿ ਮੈਂ ਇੱਕ ਦਿਨ ਹੱਜ ਜਾਵਾਂਗਾ, ਤੇ ਜੇ ਮੈਂ ਹੱਜ ਚਲਾ ਗਿਆ ਪੁੱਤ, ਤਾਂ ਉਸ ਤੋਂ ਬਾਅਦ ਮੈਂ ਜਿਵਾਂਗਾ ਕਿਵੇਂ? ਤੂੰ ਮੈਨੂੰ ਇੱਥੇ ਹੀ ਰਹਿਣ ਦੇ, ਤੂੰ ਹੱਜ ਚਲਾ ਜਾ। ਮੈਨੂੰ ਇਸ ਉਮੀਦ 'ਚ ਜਿਉਂਦਾ ਰਹਿਣ ਦੇ ਕਿ ਮੈਂ ਇੱਕ ਦਿਨ ਹੱਜ ਜਾਣਾ ਹੈ, ਮੈਂ ਹੱਜ ਜਾਣਾ।
ਚਾਚਾ ਜਾਨ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਮੈਨੂੰ ਜ਼ਿੰਦਗੀ ਦੀ ਸੱਚਾਈ ਦਾ ਪਤਾ ਲੱਗਾ। ਉਹ ਬੈਗ ਹੱਜ ਜਾਣ ਵਾਲਾ ਮੇਰੇ ਹੱਥੋਂ ਵੀ ਛੁੱਟ ਗਿਆ ਅਤੇ ਮੈਂ ਵੀ ਹੱਜ ਜਾਣ ਦਾ ਖਿਆਲ ਹੀ ਛੱਡ ਦਿੱਤਾ ਅਤੇ ਆਪਣੇ ਆਪ ਨੂੰ ਉਮੀਦ ਦਿੱਤੀ ਕਿ ਮੈਂ ਵੀ ਹੱਜ ਜਾਵਾਂਗਾ, ਮੈਂ ਵੀ ਆਪਣੇ ਚਾਚੇ ਨਾਲ ਹੀ ਹੱਜ ਜਾਵਾਂਗਾ, ਚਾਚਾ ਜਾਨ ਨਾਲ ਹੀ ਹੱਜ ਜਾਵਾਂਗਾ, ਮੈਂ ਵੀ ਹੱਜ ਜਾਵਾਂਗਾ।